ਸੀ ਵੀ ਕਿਵੇਂ ਇਹਦੀ ਪਰਖ ਕੀਤੀ ਜਾ ਸਕਦੀ ਹੈ ਅਲੱਗ-ਅਲੱਗ, ਜਿਵੇਂ ਪਾਣੀ 'ਚ ਜਾਂ ਇਹਦੀ ਤਾਰ ਬਣਦੀ ਹੈ ਜਾਂ ਉਹ ਗੱਲਾਂ ਸਾਰੀਆਂ, ਉਹ ਦੱਸਿਓ ਦਰਸ਼ਕਾਂ ਨੂੰ।
ਪਰਖ ਤੋਂ ਦੇਸੀ ਤਰੀਕਾ ਇਹ ਹੈ ਜੀ, ਬਸ ਇੱਕ ਤਾਂ ਇਹਦੀ ਘਣਤਾ ਸੰਘਣਾ ਸ਼ਹਿਦ ਜ਼ਿਆਦਾ ਹੁੰਦਾ ਹੈ।
ਹਾਂਜੀ, ਉਥੋਂ ਵਧਾਉਣ ਵਾਸਤੇ ਮੱਖੀ ਨੂੰ ਤੁਸੀਂ ਉਹ ਤੋਂ ਕੰਮ ਲੈਂਦੇ ਆ।
ਹਾਂ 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 ਹਾਂਜੀ।
ਇੱਕ ਮੇਰਾ ਹੋਰ ਛੋਟਾ ਜਿਹਾ ਸਵਾਲ ਸੀ, ਤੁਸੀਂ ਨਾ ਇੱਕ ਖੰਡ ਦੀ ਗੱਲ ਕਰਦੇ ਹੁੰਦੇ ਆ ਵੀ ਖੰਡ ਇਹਨਾਂ ਨੂੰ ਖਵਾਉਣੀ ਪੈਂਦੀ ਆ, ਠੀਕ ਹੈ, ਮੱਖੀ ਨੂੰ, ਉਹ ਖੰਡ ਸ਼ਹਿਦ 'ਚ ਤਾਂ ਨਹੀਂ ਰਲ ਸਕਦੀ?
ਹਾਂਜੀ। ਖੰਡ ਤਾਂ ਹੁਣ ਜੀ, ਹਾਂ ਜੀ, ਨਹੀਂ ਰਲਦੀ, ਨਹੀਂ ਰਲਦੀ ਜੀ ਉਹ।
ਦੋਵੇਂ ਗੱਲਾਂ ਕਲੀਅਰ ਕਰਿਓ। ਅੱਛਾ, ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ, ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਵਿਸ਼ਾ ਆਪਾਂ ਚੁਣਿਆ ਬਾਈ ਜੀ, ਇਹ ਹੈਗਾ ਸ਼ਹਿਦ ਦਾ, ਕਿਉਂਕਿ ਇਹ ਸਾਡਾ ਸਹਾਇਕ ਧੰਦਾ ਹੈ। ਔਰ ਮੈਂ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਹਮੇਸ਼ਾ ਮੈਂ ਪ੍ਰਮੋਟ ਕਰਦਾ ਰਹਿੰਦਾ ਵੀ ਆਪਾਂ ਜਿਹੜਾ ਖੇਤੀ ਤੋਂ ਇਲਾਵਾ ਜਿਹੜੇ ਸਹਾਇਕ ਧੰਦੇ ਆ ਉਹ ਕਿਵੇਂ ਕਰੀਏ, ਤਾਂ ਜੋ ਆਪਣੇ ਜਿਹੜਾ ਝੋਨੇ ਅਤੇ ਕਣਕ ਦੇ ਫਸਲੀ ਚੱਕਰ 'ਚ ਆਪਾਂ ਫਸੇ ਵੇ ਆ, ਉਹਦੇ 'ਚੋਂ ਆਪਣੇ ਤੋਂ ਕਿਵੇਂ ਨਿਕਲਿਆ ਜਾਵੇ। ਉਹ ਸਮੇਂ 'ਚੋਂ ਸਮਾਂ ਕੱਢ ਕੇ ਮੈਂ ਤੁਹਾਡੇ ਕੋਲੇ ਗੱਲ ਰੱਖਦਾ ਰਹਿੰਦਾ। ਅੱਜ ਮੈਂ ਤੁਹਾਡੀ ਮੁਲਾਕਾਤ ਕਰਾਉਣੀ ਹੈ ਸਾਡੇ ਚਾਚਾ ਜੀ, ਤਾਇਆ ਜੀ ਦੇ ਬੇਟੇ ਨੇ ਬਾਈ ਬੇਅੰਤ ਸਿੰਘ ਸੰਧੂ। ਸੰਧੂ ਪਰਿਵਾਰਾਂ 'ਚੋਂ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਡਰੈਗਨ ਫਰੂਟ ਦੀ ਵੀ ਇੱਕ ਜਾਣਕਾਰੀ ਦਿੱਤੀ। Kauni ਪਿੰਡ 'ਚੋਂ ਸਾਡੇ ਜਿਹੜੇ ਚੰਗਾ ਕੰਮ ਕਰਦੇ ਆ, ਜਿਹੜੇ ਕਿ ਖੇਤੀ ਤੋਂ ਹਟ ਕੇ ਕੰਮ ਕਰ ਰਹੇ ਆ, ਮੈਂ ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਮਤਲਬ ਹੌਸਲਾ ਦੇਣ ਵਾਸਤੇ ਤੇ ਇਹ ਚੀਜ਼ਾਂ ਮੈਂ ਕਰਦਾ ਰਹਿੰਦਾ। ਅੱਜ ਮੈਂ ਤੁਹਾਡੀ ਮੁਲਾਕਾਤ ਕਰਾਉਣਾ ਬਾਈ ਨਾਲ, ਤੇ ਜਿਹੜੇ ਬਾਈ ਬਖਸ਼ੀਸ਼ ਸਿੰਘ ਜੀ ਨੇ ਉਹ ਵੀ ਸ਼ਹਿਦ ਦਾ ਕੰਮ ਕਰਦੇ ਨੇ। ਅਸੀਂ ਆ ਇੱਥੇ ਸਾਡੇ ਨਹਿਰ ਤੇ ਇਹਨਾਂ ਨੇ ਬਕਸੇ ਰੱਖੇ ਹੋਏ ਨੇ, ਤੇ ਬਾਈ ਸੰਧੂ ਸਾਹਿਬ ਨੇ ਰਾਜਸਥਾਨ 'ਚ ਤਿੰਨ ਜਗ੍ਹਾ ਤੇ, ਜਿਵੇਂ ਸੰਗਰੀਆ, ਔਰ ਇਹਨਾਂ ਦਾ ਖੇਤ ਹੈਗਾ ਲੂਣਕਰਸਰ ਦੇ ਨੇੜੇ ਪਿੰਡ ਹੈ ਇਹਨਾਂ ਦਾ, ਔਰ ਇੱਕ ਹੋਰ ਅੱਗੇ ਜਗ੍ਹਾ, ਇਹਨਾਂ ਕੋਲੇ ਤਕਰੀਬਨ ਦੋ ਹਜ਼ਾਰ ਬਕਸਾ ਹੋ ਗਿਆ। ਤੇ ਮੈਂ ਬਾਈ ਨੂੰ ਹੱਸਦਾ ਹੁੰਦਾ ਵੀ ਜਿਵੇਂ ਪੰਜਾਹ ਕਿੱਲਿਆਂ ਦੀ ਆਪਾਂ ਖੇਤੀ ਕਰਦੇ ਹਾਂ, ਉਨੀ ਕੁ ਖੇਤੀ ਇਹ ਸ਼ਹਿਦ ਦੀ ਕਰੀ ਜਾਂਦਾ। ਬਾਕੀ ਸਾਡੇ ਗੁਆਂਢੀ ਵੀ ਆ, ਸਾਡੀ ਪੱਤੀ ਦੇ ਵੀ ਸਾਂਝੇਦਾਰ ਹੈ। ਤੇ ਮੈਂ ਤੁਹਾਡੀ ਮੁਲਾਕਾਤ ਕਰਾਉਣਾ ਬਾਈ ਹੋਰਾਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਬਖਸ਼ੀਸ਼ ਸਿੰਘ ਜੀ ਤੇ ਬਾਈ ਬੇਅੰਤ ਸਿੰਘ ਸੰਧੂ, ਆਪਾਂ ਸ਼ਹਿਦ ਦੀ ਅੱਜ ਜਾਣਕਾਰੀ ਲੈਣੀ ਆ। ਐਕਚੁਅਲ ਦੇ ਵਿੱਚ ਜਿਹੜਾ ਮੱਖੀ ਪਾਲਣ ਹੈ, ਸ਼ਹਿਦ ਪਾਲਣ ਹੈ ਜਿਹੜਾ ਆਪਾਂ ਕਰਦੇ ਆ, ਇਹਦੇ ਸਮੱਸਿਆਵਾਂ ਕੀ ਹੈ, ਇਹਦਾ ਫਾਇਦਾ ਕੀ ਹੈ, ਇਹਨੂੰ ਕਰਿਆ ਕਿਵੇਂ ਜਾਵੇ, ਇਹੋ ਜਿਹੀਆਂ ਗੱਲਾਂ ਆਪਾਂ ਕਰਦੇ ਹਾਂ। ਬਾਈ ਜੀ, ਆਪਾਂ ਪਹਿਲਾਂ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਵੀ ਆਪਣੇ ਕਿਸਾਨ ਵੀਰ, ਆਪਾਂ ਸਿਰਫ ਇਹ ਜਾਣਕਾਰੀ ਵਾਸਤੇ ਹੀ ਪ੍ਰਮੋਸ਼ਨਲ ਆਪਾਂ ਇਹ ਚੀਜ਼ਾਂ ਹੁੰਦੀ, ਕਿਉਂਕਿ ਤੁਹਾਨੂੰ ਮੁਲਾਕਾਤ ਕਰਾਉਣ ਨਾਲ ਕਿਸੇ ਨੇ ਇੱਥੇ ਸ਼ਹਿਦ ਨਹੀਂ ਲੈਣ ਆ ਜਾਣਾ, ਤੁਸੀਂ ਕਿਸੇ ਨੂੰ ਵੇਚਣਾ ਕੁਛ ਨਹੀਂਗਾ। ਇਹ ਤਾਂ ਆਪਾਂ ਆਪਦੇ ਕਿਸਾਨ ਭਰਾਵਾਂ ਨੂੰ ਇੱਕ ਜਾਣਕਾਰੀ ਦੇ ਤੌਰ ਤੇ ਆਪਾਂ ਇਕੱਠੇ ਹੋਏ ਆ, ਹਨਾ।
ਠੀਕ ਹੈ ਜੀ।
ਜਿਹੜਾ ਸ਼ਹਿਦ ਦੀਆਂ ਮੱਖੀਆਂ, ਇਹ ਤੁਸੀਂ ਮਾੜਾ ਜਿਹਾ ਦੱਸਿਓ ਵੀ ਕਿੰਨੇ ਵੰਨੀ ਦੀਆਂ ਹੁੰਦੀਆਂ, ਕਿਹੜੇ ਸਮੇਂ 'ਚ ਕਿਹ ਕਿਹੜਾ ਸ਼ਹਿਦ ਹੁੰਦਾ ਤੇ ਕਿੰਨੇ ਵੰਨੀ ਦਾ ਸ਼ਹਿਦ ਹੁੰਦਾ। ਤੁਸੀਂ ਸਿਰਫ ਇਹ ਦੋ ਗੱਲਾਂ ਇੱਕ ਵਾਰੀ ਜਾਣਕਾਰੀ ਦਿਓ।
ਮੱਖੀ ਇਹ ਆਪਣੀ ਜਿਹੜੀ ਇਟਾਲੀਅਨ ਮੱਖੀ ਹੈ, ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ ਜੀ।
ਹਾਂਜੀ।
ਇੱਕ ਤਾਂ ਇੱਕ ਨੂੰ ਤਾਂ ਵਰਕਰ ਕਹਿ ਦਿੰਦੇ ਆ ਜੀ, ਇੱਕ ਡਰੋਨ ਹੈ ਜੀ, ਇੱਕ ਇਹਦੇ 'ਚ ਕੁਈਨ ਹੁੰਦੀ ਜੀ, ਪੰਜਾਬੀ ਉਹਨੂੰ ਆਪਾਂ ਰਾਣੀ ਮੱਖੀ ਕਹਿ ਦੇ।
ਜੀ। ਜੀ। ਰਾਣੀ ਮੱਖੀ ਕਹਿ ਦਿੰਦੇ ਆ ਜੀ।
ਹਾਂਜੀ।
ਜੀ
ਇਹਨਾਂ ਦਾ ਨਾ ਤਿੰਨਾਂ ਦਾ ਹੀ ਅਲੱਗ-ਅਲੱਗ ਕੰਮ ਹੈ ਜੀ।
ਬਿਲਕੁਲ।
ਹਾਂਜੀ।
ਤੇ ਆਪਣਾ ਜਿਹੜਾ ਸ਼ਹਿਦ ਹੈ ਬਾਈ ਜੀ, ਇਹ ਕਿੰਨੇ ਮੰਨੀ ਦਾ ਹੁੰਦਾ, ਉਹ ਵੀ ਆਪਾਂ ਬਾਈਆਂ ਨੂੰ ਦੱਸੀਏ। ਤੇ ਤੁਸੀਂ ਕਿੰਨੇ ਵਾਰੀ ਸ਼ਹਿਦ ਚੋਣੇ ਆ ਸਾਲ 'ਚ, ਜਿਹੜਾ ਆਪਾਂ ਕਹਿ ਦਈਏ ਵੀ ਕਿੰਨੇ ਮੰਨੀ ਦਾ ਹੁੰਦਾ ਤਕਰੀਬਨ, ਇਹ ਆਪਣੇ ਏਰੀਏ ਦੇ ਦਰਖਤਾਂ ਦੇ ਹਿਸਾਬ ਨਾਲ ਹੀ ਦੱਸੀਏ ਆਪਾਂ ਜੀ।
ਆਪਣੇ ਏਰੀਏ ਦੇ ਦਰਖਤਾਂ ਦੇ ਹਿਸਾਬ ਨਾਲ ਵੈਸੇ ਤਾਂ ਆਪਣੇ ਹੁਣ ਸਰ੍ਹੋਂ ਹੈ ਨਹੀਂ ਕਿ ਸਰ੍ਹੋਂ ਦਾ ਸ਼ਹਿਦ ਤਾਂ ਰਾਜਸਥਾਨ 'ਚੋਂ ਕਲੈਕਸ਼ਨ ਹੁੰਦੀ ਹੈ ਜੀ।
ਉਹ ਤੁਸੀਂ ਉੱਥੇ ਜਾਂਦੇ ਆ।
ਹਾਂਜੀ।
ਠੀਕ ਹੈ ਜੀ, ਸ਼ਹਿਦ ਸਰ੍ਹੋਂ ਦਾ ਹੋ ਗਿਆ,
ਇੱਥੇ ਆਪਣੇ ਪੰਜਾਬ ਦੇ ਵਿੱਚ ਟਾਹਲੀ ਦੇ ਸਫੈਦੇ ਦਾ ਸ਼ਹਿਦ ਹੁੰਦਾ ਜੀ।
ਟਾਹਲੀ ਦੇ ਸਫੈਦੇ ਦਾ ਹੁੰਦਾ।
ਹਾਂਜੀ, ਪਿਛਲੇ ਸਮੇਂ 'ਚ ਸੂਰਜਮੁਖੀ ਦਾ ਬਹੁਤ ਆਉਂਦਾ ਸੀਗਾ, ਬਰਸੀਮ ਤੋਂ ਆਉਂਦਾ ਸੀਗਾ ਜੀ ਅਤੇ ਆਪਣੇ ਸੂਰਜਮੁਖੀ ਤੋਂ ਆਉਂਦਾ ਸੀਗਾ ਜੀ।
ਹਾਂ, ਆਉਂਦਾ ਸੀ ਜੀ। ਜੀ ਜੀ। ਤੇ ਰਾਜਸਥਾਨ 'ਚ ਬਾਈ ਸੰਧੂ ਸਾਹਿਬ ਤੁਸੀਂ ਵੀ ਬਹੁਤ ਜਾਂਦੇ ਰਹਿੰਦੇ ਆ, ਉੱਥੇ ਹੋਰ ਕਿਹੜਾ ਕਿਹੜਾ ਅਲੱਗਾ ਇਸ ਤੋਂ?
ਉਹ ਉੱਥੇ ਜੀ ਇੱਕ ਬੇਰੀ ਦਾ ਹੋ ਗਿਆ, ਇੱਕ ਸਰ੍ਹੋਂ ਦਾ ਹੋ ਗਿਆ ਅਤੇ ਬਸ ਦੋ ਹੀ ਮੇਨ ਹੋ ਗਏ।
ਹਾਂ, ਹਾਂਜੀ। ਨਰਮਾ, ਨਰਮਾ
ਨਰਮਾ ਰਾਜਸਥਾਨ ਦੇ ਵਿੱਚ ਹੁਣ ਹੀ ਹਟ ਗਿਆ ਹੋਣਾ, ਉਹ ਵੀ ਖਤਮ ਹੀ ਹੋ ਗਿਆ।
ਉਹ ਵੀ ਘਟ ਗਿਆ। ਜਿਵੇਂ ਸਾਡੇ ਬਾਈ ਨੇ ਦੱਸਿਆ, ਆਪਣੇ ਇੱਧਰ ਸੂਰਜਮੁਖੀ ਗਿਆ, ਉਧਰ ਨਰਮਾ ਗਿਆ।
ਹਾਂ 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 ਅਤੇ ਆਪਾਂ ਮੰਨ ਕੇ ਚੱਲੋ ਬੂਈ ਆ, ਚਿੱਟੀ ਬੂਈ ਜੀ ਫੁੱਲ ਆ, ਉਹ ਤੋਂ ਵੀ ਸ਼ਹਿਦ ਲੈਂਦੀ ਆ, ਖੁਰਾਕ ਲੈਂਦੀ ਆ ਆਪਦੀ, ਉਹਦਾ ਵੀ ਲੈ ਲੈਂਦੇ ਹਾਂ।
ਹਾਂ, ਠੀਕ ਹੈ। ਹਾਂਜੀ,
ਬਸ ਤਿੰਨ ਕੁ ਬੰਨੀ ਦਾ ਮੰਨ ਕੇ ਚੱਲੋ ਰਾਜਸਥਾਨ ਦੇ ਵਿੱਚੋਂ ਪੈਦਾ ਹੁੰਦਾ ਜੀ।
ਸ਼ਹਿਦ ਹੁੰਦਾ।
ਹਾਂਜੀ।
ਜ਼ਿਆਦਾ ਤੁਸੀਂ ਦੱਸ ਰਹੇ ਸੀ ਬਾਈ ਜੀ ਸਰ੍ਹੋਂ ਦਾ ਜ਼ਿਆਦਾ ਕਲੈਕਟ ਹੁੰਦਾ, ਉਹ ਕਿਉਂ ਹੁੰਦਾ ਹੈ?
ਹਾਂ, ਫੁੱਲ ਜ਼ਿਆਦਾ ਹੁੰਦੇ ਆ ਜੀ, ਉਹ ਇੱਕ ਥੋੜ੍ਹਾ ਜਿਹਾ ਫੁੱਲਾਂ ਦੇ ਕਾਰਨ ਹੀ ਸ਼ਹਿਦ ਜ਼ਿਆਦਾ ਆਉਂਦਾ।
ਕਿ ਫੁੱਲ ਜ਼ਿਆਦਾ ਹੁੰਦੇ ਆ ਜਾਂ ਰਸ ਜ਼ਿਆਦਾ? ਹਾਂ
ਇੱਕ ਮੌਸਮ ਸਾਥ ਦੇਵੇ ਅਤੇ ਬਹੁਤ ਫਾਇਦੇਮੰਦ ਹੁੰਦਾ, ਇੱਕ ਮੌਸਮ ਨਹੀਂ ਸਾਥ ਦੇ ਰਿਹਾ।
ਹਾਂ। ਇੱਕ ਤੁਸੀਂ ਹੋਰ ਗੱਲ ਕਰਦੇ ਸੀ, ਮੈਂ ਜਦੋਂ, ਕਿਉਂਕਿ ਮੈਂ ਵੀ ਉਧਰ ਖੇਤੀ ਕਰਦਾ, ਤੁਹਾਡੀ ਵੀ ਜ਼ਮੀਨ ਹੈ, ਤੁਸੀਂ ਜ਼ਿਕਰ ਕਰਿਆ ਸੀਗਾ ਵੀ ਬਾਜਰੇ ਤੇ ਲਾਉਣੇ ਆ ਤੁਸੀਂ, ਬਾਜਰੇ ਤੋਂ ਸ਼ਹਿਦ ਤਾਂ ਨਹੀਂ ਮਿਲਦਾ ਜੀ ਕਿ ਮੱਖੀ ਉਹਦੀ ਖੁਰਾਕ ਹੈ?
ਹਾਂਜੀ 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 ਹਾਂਜੀ। ਬ ਨਹੀਂ, ਬਾਜਰੇ ਤੋਂ ਸ਼ਹਿਦ ਨਹੀਂ ਮਿਲਦਾ, ਪੋਲਣ ਮਿਲਦਾ ਜੀ।
ਜੀ,
ਪੋਲਣ ਨਾਲ ਮੱਖੀ ਵੱਧਦੀ ਆ। ਆਂਡਾ, ਹਾਂ, ਨਾਲ ਅਸੀਂ ਫੀਡ ਦੇਈ ਜਾਂਦੇ ਹਾਂ, ਫੀਡ ਦੇ ਕੇ ਅਤੇ ਪੋਲਣ ਨਾਲ ਆਂਡਾ ਵਧਾਈ ਜਾਂਦੀ ਆ ਅਤੇ ਮੱਖੀ ਪੂਰੀ ਕਰ ਲੈਂਦੇ ਹਾਂ।
ਖੁਰਾਕ ਹੈ ਇਹਦੀ। ਹਾਂ ਹਾਂ
ਫਿਰ ਅਸੀਂ ਰਾਜਸਥਾਨ ਦੇ ਵਿੱਚ ਲਾਉਣੀ ਹੁੰਦੀ ਆ ਬੇਰੀ 'ਤੇ।
ਜੀ, ਬੇਰੀ ਤੇ ਉਦੋਂ ਬਾਅਦ ਮਤਲਬ ਇਹ ਉਹਦੀ ਗਰੋਥ ਵਧਾਉਣ ਵਾਸਤੇ ਮੱਖੀ ਨੂੰ ਤੁਸੀਂ ਉਹ ਤੋਂ ਕੰਮ ਲੈਂਦੇ ਆ।
ਹਾਂ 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 ਹਾਂਜੀ
ਇੱਕ ਮੇਰਾ ਹੋਰ ਛੋਟਾ ਜਿਹਾ ਸਵਾਲ ਸੀ, ਤੁਸੀਂ ਨਾ ਇੱਕ ਖੰਡ ਦੀ ਗੱਲ ਕਰਦੇ ਹੁੰਦੇ ਆ ਵੀ ਖੰਡ ਇਹਨਾਂ ਨੂੰ ਖਵਾਉਣੀ ਪੈਂਦੀ ਆ, ਠੀਕ ਹੈ, ਮੱਖੀ ਨੂੰ, ਉਹ ਖੰਡ ਸ਼ਹਿਦ 'ਚ ਤਾਂ ਨਹੀਂ ਰਲ ਸਕਦੀ?
ਹਾਂਜੀ। ਖੰਡ ਤਾਂ ਆਉਣਾ ਜੀ। ਹਾਂ ਜੀ।
ਦੋਵੇਂ ਗੱਲਾਂ ਕਲੀਅਰ ਕਰਿਓ।
ਨਹੀਂ ਰਲਦੀ, ਨਹੀਂ ਰਲਦੀ ਜੀ ਉਹ।
ਅੱਛਾ, ਖੰਡ ਤਾਂ ਫਿਰ ਇਹ ਕੀ ਆ?
ਜੇ ਹੁਣ ਮੰਨ ਕੇ ਚਲੋ ਖੰਡ ਨਾਲ ਹੀ ਸ਼ਹਿਦ ਬਣਦਾ ਹੋਵੇ ਤਾਂ ਅਸੀਂ ਜਿੰਨਾ ਮਰਜ਼ੀ ਬਣਾ ਲਈਏ।
ਹਾਂਜੀ, ਫਿਰ ਤਾਂ ਪੂਰਾ ਹੀ ਨਾ ਹੋਵੇ, ਮਤਲਬ ਡਰਮਾਂ ਦੇ ਡਰਮ ਭਰ ਜਾਣ ਜੀ।
ਹਾਂ, ਫਿਰ ਤਾਂ ਅਸੀਂ ਸ਼ਹਿਦ ਕੱਢੀ ਜਾਈਏ। ਹਾਂ, ਖੰਡ ਤਾਂ ਇੱਕ ਜਦੋਂ ਆਪਣੇ ਕੋਲ ਇਹਨਾਂ ਕੋਲੋਂ ਬਾਹਰੋਂ ਬੰਦ ਹੋ ਜਾਂਦਾ ਨਾ ਕੰਮ, ਕੋਈ ਫੁੱਲ ਨਹੀਂ ਆਉਂਦਾ, ਇਕੱਲਾ ਪੋਲਣ ਆਉਂਦਾ, ਉਦੋਂ ਅਸੀਂ ਫੀਡ ਤੌਰ 'ਤੇ ਦਿੰਦੇ ਹਾਂ, ਬੱਚੇ ਪਾਲਣ ਦੀ ਖਾਤਰ ਦਿੰਦੇ ਹਾਂ।
ਹਾਂ, ਵੀ ਜਦੋਂ ਕੋਈ ਫੁੱਲ ਨਹੀਂ ਹੁੰਦਾ। ਹਾਂਜੀ, ਬੱਚੇ ਪਾਲਣ ਦੀ ਖਾਤਰ ਦਿੰਦੇ ਆ। ਜਿਵੇਂ ਮੰਨ ਲਓ ਆਪਾਂ ਬਾਜਰੇ ਦਾ ਜ਼ਿਕਰ ਕੀਤਾ, ਉਦੋਂ ਤੁਹਾਨੂੰ ਖੰਡ ਵੀ ਦੇਣੀ ਪੈਂਦੀ ਹੋਣੀ ਹੈ ਜੀ, ਵੀ ਆਪਦੇ ਬੱਚੇ ਪਾਲ ਲੈਂਦੀ ਹੈ ਇਹ।
ਬਸ ਇਸ ਬਾਜਰੇ ਦਾ, ਹਾਂਜੀ, ਦੇਣੀ ਪੈਂਦੀ ਹੈ ਜੀ। ਹਾਂਜੀ, ਆਹ ਚੀਜ਼ ਹੈ ਜੀ। ਹਾਂ, ਬੱਚੇ ਪਾਲ ਲੈਂਦੀ ਆ।
ਇੱਕ ਬਾਈ ਬਖਸ਼ੀਸ਼ ਜੀ, ਤੁਸੀਂ ਜ਼ਿਕਰ ਕਰਿਆ ਸੀ ਜਿਹੜਾ ਅਸਲੀ ਤੇ ਨਕਲੀ ਸ਼ਹਿਦ ਬਾਰੇ, ਤੁਸੀਂ ਚਾਰ ਪੰਜ ਬੜੀਆਂ ਵਧੀਆ ਗੱਲਾਂ ਕਰੀਆਂ ਸੀ ਐਕਸਟਰਾ, ਤੇ ਇੱਕ ਆਪਣੇ ਬਜ਼ੁਰਗਾਂ ਦੀ ਵੀਡੀਓ ਆਪਾਂ ਦੇਖੀ ਆ ਹੁਣ, ਉਹ ਸ਼ਹਿਦ ਦੇ ਤੁਹਾਡੇ ਕਿੱਤੇ ਨਾਲ ਹੀ ਸੰਬੰਧਿਤ ਆ, ਤੁਸੀਂ ਵੀ ਵੇਖੀ ਹੋਣੀ ਹੈ, ਵੀ ਉਹਨਾਂ ਨੇ ਮੁਕਤਸਰ ਮੇਲੇ ਤੇ, ਸੌਰੀ ਆਪਣੇ ਬਠਿੰਡੇ ਕਿਸਾਨ ਮੇਲੇ ਤੇ ਤੇ ਆਪਣੇ ਲੁਧਿਆਣੇ, ਉੱਥੇ ਉਹਨਾਂ ਨੇ ਚਿੱਟਾ ਸ਼ਹਿਦ ਲੋਕਾਂ ਨੂੰ ਖਵਾਇਆ।
ਹਾਂਜੀ ਹਾਂਜੀ। ਲੁਧਿਆਣੇ।
ਉਹ ਸ਼ਹਿਦ ਦੀ ਕੁਆਲਿਟੀ ਬਾਰੇ ਤੇ ਉਹ ਦੱਸਿਓ ਜੀ ਕੀ ਹੁੰਦਾ, ਕਿੰਨੇ ਮੰਨੀ ਦਾ, ਮਤਲਬ ਕੁਆਲਿਟੀ ਕਿਸ ਤਰ੍ਹਾਂ ਲੋਕ ਵੇਖ ਸਕਦੇ ਆ, ਵਧੀਆ ਸ਼ਹਿਦ ਦਾ ਪਰਖ ਕਿਵੇਂ ਹੋ ਸਕਦੀ ਹੈ
ਉਹ ਐਂ ਆ ਜੀ, ਜਿਹੜਾ ਸਰ੍ਹੋਂ ਦਾ ਸ਼ਹਿਦ ਹੈ ਨਾ ਜੀ, ਉਹਦੇ 'ਚ ਮਤਲਬ ਉਹਦੀ ਜੰਮਣ ਸ਼ਕਤੀ ਜ਼ਿਆਦਾ ਹੁੰਦੀ ਆ ਅਤੇ ਉਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ।
ਜੀ? ਹਾਂਜੀ,
ਉਹਦੇ ਵਿੱਚ ਇੱਕ ਚੀਜ਼ ਫਰਕਟੋਜ ਅਤੇ ਦੂਜੀ ਮੈਨੂੰ ਯਾਦ ਭੁੱਲ ਗਈ ਜੀ।
ਕੈਲਸ਼ੀਅਮ, ਕੈਲਸ਼ੀਅਮ ਜ਼ਿਆਦਾ ਹੁੰਦਾ,
ਹਾਂਜੀ, ਉਹਨਾਂ ਕਰਕੇ ਨਾ ਉਹਦਾ ਥੋੜ੍ਹਾ ਜਿਹਾ ਜੰਮਣ ਸ਼ਕਤੀ ਜ਼ਿਆਦਾ ਹੈ ਅਤੇ ਵੈਸੇ ਉਹਨੂੰ ਜਦੋਂ ਸੇਲ ਅਸੀਂ ਕਰਦੇ ਹਾਂ ਤਾਂ ਉਹਨੂੰ ਅਸੀਂ ਕਰੀਮ ਹਨੀ ਕਹਿੰਦੇ ਹਾਂ ਜੀ।
ਜ਼ਿਆਦਾ ਹੈ ਜੀ।
ਅਤੇ
ਇੱਕ ਜਿਹੜੀ ਤੁਸੀਂ ਸ਼ਹਿਦ ਬਾਰੇ ਸਾਨੂੰ ਦੱਸ ਰਹੇ ਸੀ ਵੀ ਕਿਵੇਂ ਇਹਦੀ ਪਰਖ ਕੀਤੀ ਜਾ ਸਕਦੀ ਹੈ ਅਲੱਗ-ਅਲੱਗ, ਜਿਵੇਂ ਪਾਣੀ 'ਚ ਜਾਂ ਇਹਦੀ ਤਾਰ ਬਣਦੀ ਹੈ ਜਾਂ ਉਹ ਗੱਲਾਂ ਸਾਰੀਆਂ, ਉਹ ਦੱਸਿਓ ਦਰਸ਼ਕਾਂ ਨੂੰ।
ਪਰਖ ਤੋਂ ਦੇਸੀ ਤਰੀਕਾ ਇਹ ਆਈ ਜੀ ਬਸ, ਇੱਕ ਤਾਂ ਇਹਦੀ ਘਣਤਾ ਸੰਘਣਾ ਸ਼ਹਿਦ ਜ਼ਿਆਦਾ ਹੁੰਦਾ ਹੈ।
ਹਾਂਜੀ।
ਇਹਨੂੰ ਜਦੋਂ ਵੀ ਆਪਾਂ ਉੱਪਰੋਂ ਪਾਣੀ ਦੇ ਵਿੱਚ ਇਹਦੀ ਮਤਲਬ ਇਹਨੂੰ ਪਾਵਾਂਗੇ ਉੱਪਰੋਂ, ਇਹਦੀ ਜਿਹੜੀ ਤਾਰ ਹੈ ਉਹ ਅਲੱਗ ਹੀ ਦਿਸੂਗੀ ਤੁਹਾਨੂੰ ਵਿੱਚ, ਘੁਲੂਗੀ ਨਹੀਂ ਵਿੱਚ।
ਹਾਂਜੀ, ਕੁਲੂਗੀ ਨਹੀਂ ਵਿੱਚ ਜਦੋਂ ਉੱਤੋਂ ਪਾਣੀ ਸਿੱਟੀਏ ਤਾਂ।
ਹਾਂਜੀ, ਉਹ ਨਾ ਥੱਲੇ ਹੇਠ ਤਲ 'ਤੇ ਨਾ ਗਲਾਸ ਦੇ ਬੋਤਲ ਦੇ ਤਲ 'ਤੇ ਬੈਠਦੀ ਜਾਊਗੀ।
ਹਾਂਜੀ ਜੀ। ਇੱਕ ਤੁਸੀਂ ਦੱਸਦੇ ਸੀ ਵੀ ਇਹਦੀ ਕੱਪੜੇ ਤੇ ਦਾਗ ਵੀ ਨਹੀਂ ਲੱਗਦਾ ਇਹਦਾ,
ਹਾਂਜੀ, ਦਾਗ ਨਹੀਂ ਲੱਗਦਾ, ਜਿਹੜਾ ਪਿਓਰ ਸ਼ਹਿਦ ਹੁੰਦਾ ਕੱਪੜੇ 'ਤੇ ਦਾਗ ਨਹੀਂ ਲੱਗੂਗਾ।
ਤੇ ਜੇ ਇਹਨੂੰ ਆਪਾਂ ਅੱਗ ਲਾਉਣ ਦੀ ਕੋਸ਼ਿਸ਼ ਕਰੀਏ ਤੇ ਇਹ ਉਹ ਆਵਾਜ਼ ਨਹੀਂ ਕਰੂਗਾ, ਜਿਵੇਂ ਆਪਣੇ ਫੁੱਲਝੜੀ ਦੀ ਚਿੜਚਿੜ ਦੀ ਆਵਾਜ਼
ਹਾਂ, ਆਵਾਜ਼ ਨਹੀਂ ਕਰੂਗੀ।
ਹਾਂ, ਨਹੀਂ
ਹਾਂਜੀ ਹਾਂਜੀ,
ਆਉਂਦੀ ਹੈ, ਉਹ
ਆਵਾਜ਼ ਨਹੀਂ, ਆਵਾਜ਼
ਆਵਾਜ਼ ਨਹੀਂ
ਆਵਾਜ਼ ਨਹੀਂ ਕਰੂਗਾ।
ਨਹੀਂ ਕਰਦਾ ਜੀ ਉਹ।
ਇਹ ਮਤਲਬ ਸਹੀ ਸ਼ਹਿਦ ਦੀਆਂ ਜਿਹੜੀਆਂ ਨਿਸ਼ਾਨੀਆਂ, ਸ਼ਹਿਦ ਹਮੇਸ਼ਾ ਤੁਸੀਂ ਕਿਹਾ ਵੀ ਜੰਮਦਾ ਹੈ, ਜਿਹੜਾ ਅਸਲੀ ਸ਼ਹਿਦ ਆ ਉਹ ਜੰਮੂਗਾ, ਕੋਈ ਘੱਟ ਜੰਮੂਗਾ, ਕੋਈ ਵੱਧ
ਹੂੰ
ਕੋਈ ਵੱਧ ਜੰਮੂਗਾ।
ਜੰਮੂਗਾ।
ਹਾਂਜੀ,
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਬਾਈ ਜੀ ਤੁਹਾਨੂੰ ਇਹਦੇ 'ਚ ਮੁਸ਼ਕਲਾਂ ਕੀ ਆਉਂਦੀਆਂ? ਜਿਵੇਂ ਇੱਕ ਤੁਸੀਂ ਮੇਰੇ ਕੋਲ ਕਈ ਦਿਨ ਹੋ ਗਏ ਬਾਈ, ਆਪਾਂ ਉਦੋਂ ਜ਼ਿਕਰ ਕਰਿਆ ਸੀ, ਖੇਤ ਮਿਲੇ ਸੀ, ਤੁਸੀਂ ਪੇਮੈਂਟ ਦੀ ਜ਼ਿਕਰ ਕਰਿਆ ਸੀ, ਉਹ ਜ਼ਰੂਰ ਦੱਸਿਓ ਵੀ ਜਿਹੜਾ ਕੰਪਨੀਆਂ ਨਾਲ ਕੀ ਉਹ ਗੱਲ ਸੀਗੀ ਪਹਿਲਾਂ ਮਨਮੋਹਨ ਸਿੰਘ ਵੇਲੇ।
ਹੂੰ ਹੂੰ ਉਹ ਜਦੋਂ ਆਪਾਂ ਸ਼ਹਿਦ ਦਿੰਦੇ ਹਾਂ ਨਾ ਜੀ, ਤੇ ਸਾਨੂੰ ਪੇਮੈਂਟ ਦੀ ਦਿੱਕਤ ਬੜੀ ਆਉਂਦੀ ਆ।
ਹਾਂਜੀ, ਕੰਪਨੀਆਂ ਨੂੰ।
ਹਾਂ, ਸਾਨੂੰ ਪੇਮੈਂਟ ਨਹੀਂ ਮਿਲਦੀ ਕਿਉਂਕਿ ਪ੍ਰਾਈਵੇਟ ਪਜੇਟਰ ਆ, ਪ੍ਰਾਈਵੇਟ ਕਰਕੇ ਉਹ ਆਪਦੀ ਮਰਜ਼ੀ ਕਰਦੇ ਆ, ਮਰਜ਼ੀ ਕਰਦੇ ਕਰਕੇ ਸਾਨੂੰ ਫਿਰ ਉਦੋਂ ਦਿੱਕਤ ਆਉਂਦੀ ਆ।
ਹਾਂ, ਠੀਕ ਹੈ।
ਤੁਹਾਨੂੰ ਅੱਧੀ ਪੇਮੈਂਟ ਦੇਵਾਂਗੇ, ਤੁਹਾਨੂੰ ਪੱਚੀ ਪਰਸੈਂਟ ਦੇਵਾਂਗੇ, ਤੁਹਾਨੂੰ ਪਝੱਤਰ ਪਰਸੈਂਟ ਦੇਵਾਂਗੇ, ਤੁਹਾਨੂੰ ਸੱਠ ਪਰਸੈਂਟ ਦੇਵਾਂਗੇ, ਦੂਜੀ ਦੋ ਮਹੀਨੇ ਠਹਿਰ ਕੇ ਦੇਵਾਂਗੇ।
ਹਾਂਜੀ
ਤਾਂ ਦੋ ਮਹੀਨੇ ਦੇ ਬਜਾਏ ਉਹ ਸਾਨੂੰ ਚਾਰ ਪੰਜ ਮਹੀਨੇ ਕਰ ਦਿੰਦੇ ਆ ਸਾਨੂੰ।
ਹਾਂਜੀ। ਇੱਕ ਤੁਸੀਂ ਦੱਸਿਆ ਸੀਗਾ ਵੀ ਮਨਮੋਹਨ ਸਿੰਘ ਵੇਲੇ ਕੋਈ ਕਾਨੂੰਨ ਸੀਗਾ, ਉਹ ਹਟਾਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਸੀ?
ਉਹ ਆਪਣਾ ਜਦੋਂ ਮਨਮੋਹਨ ਸਿੰਘ ਨੇ ਸੀ ਉਦੋਂ ਅਸੀਂ ਪੇਮੈਂਟ ਸਾਨੂੰ ਜ਼ਰੂਰ ਰੇਟ ਘੱਟ ਸੀਗਾ, ਪਰ ਪੇਮੈਂਟ ਸਾਨੂੰ ਨਗਦ ਮਿਲਦੀ ਸੀ।
ਹਾਂਜੀ। ਇਹ ਕੋਈ ਕਾਨੂੰਨ ਬਣਿਆ ਹੋਇਆ ਸੀ ਇਸ ਤਰ੍ਹਾਂ ਦਾ ਜੀ?
ਇਹ ਪਤਾ ਨਹੀਂ ਪਰਮਾਤਮਾ ਨੂੰ ਪਤਾ ਹੈ ਕੀ ਕਰਦੇ ਆ ਪ੍ਰਾਈਵੇਟ ਵਪਾਰੀ ਆ ਜਿਹੜੇ, ਤੁਹਾਨੂੰ ਪਤਾ ਹੀ ਆ ਕੀ ਕਰਦੇ ਆ ਕੀ ਨਹੀਂ ਕਰਦੇ, ਇਹਨਾਂ ਦਾ ਕੋਈ ਸਮਝ ਨਹੀਂ ਆਈ।
ਹਾਂਜੀ ਹਾਂਜੀ। ਉਦੋਂ ਪੇਮੈਂਟ ਨਗਦ ਸੀਗੀ, ਹੁਣ ਨਗਦ ਨਹੀਂ ਗੀ।
ਹਾਂ, ਅੱਜ ਤੋਂ ਜਾਣੀ ਕਿ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਕੰਮ ਕਰਦਾ ਸੀ, ਠੀਕ ਆ, ਉਦੋਂ ਆਪਾਂ ਅਠਾਰਾਂ ਰੁਪਈਏ ਵੀ ਸ਼ਹਿਦ ਵੇਚਿਆ, ਠੀਕ ਆ।
ਹਾਂਜੀ। <laughs> ਠੀਕ ਹੈ। ਹਾਂਜੀ,
ਉਦੋਂ ਜਿਹੜਾ ਸ਼ਹਿਦ ਚੱਕਦੇ, ਜਿੱਥੋਂ ਚੱਕਦੇ ਸੀ ਪੇਮੈਂਟ ਉੱਥੇ ਕਰਦੇ ਸੀ।
ਠੀਕ ਹੈ।
ਜਾਣੀ ਕਿ ਤੇਰਾਂ ਚੌਦਾਂ ਦੇ ਵਿੱਚ ਮੇਰੇ ਹਿਸਾਬ ਨਾਲ ਚੱਲਦਾ ਰਿਹਾ, ਤੇਰਾਂ ਤੱਕ ਤਾਂ ਚੱਲਦਾ ਰਿਹਾ ਕੰਮ ਇਹ।
ਹਾਂਜੀ।
ਤੇਰਾਂ ਤੋਂ ਬਾਅਦ ਬਸ ਦੋ ਮਹੀਨੇ ਢਾਈ ਮਹੀਨੇ, ਦੋ ਮਹੀਨੇ ਢਾਈ ਮਹੀਨੇ, ਬਹੁਤ ਚਿਰ ਬਹੁਤ ਕਰਨਾ ਪੈਂਦਾ ਜੀ।
ਸਾਲ ਸਾਲ ਵੀ ਕਈ ਵਾਰੀ ਕੋਈ ਪੇਮੈਂਟਾਂ ਲੇਟ ਹੋਈਆਂ ਤੁਹਾਡੀਆਂ। ਹੋਰ ਬਾਈ ਸਮੱਸਿਆਵਾਂ ਕੀ ਆਉਂਦੀਆਂ, ਜਿਵੇਂ ਤੁਹਾਨੂੰ ਇਹਨੂੰ ਸ਼ਿਫਟ ਕਰਨਾ ਪੈਂਦਾ ਬਾਈ ਬਖਸ਼ੀਸ਼ ਤੁਹਾਨੂੰ, ਜਾਂ ਸਾਂਝੀਆਂ ਜਿਹੀਆਂ ਸਮਝਾ ਸਮੱਸਿਆਵਾਂ ਹੁੰਦੀਆਂ ਆਪਣੀਆਂ?
ਸਮੱਸਿਆਵਾਂ ਤਾਂ ਇਹਦੇ ਵਿੱਚ ਵੇਖੋ ਜੀ, ਇਸ ਟਾਈਮ ਜਿਹੜਾ ਜੀ ਇਹ ਧੰਦਾ ਬਹੁਤ ਮਤਲਬ ਮੁਸ਼ਕਲ ਦੇ ਵਿੱਚ, ਸਭ ਤੋਂ ਮੇਨ ਤਾਂ ਹੈਗਾ ਜੀ ਮੰਡੀਕਰਨ।
ਓਕੇ, ਠੀਕ ਹੈ ਜੀ।
ਹਾਂਜੀ, ਦੂਸਰੇ ਨੰਬਰ 'ਤੇ ਜਿਹੜੇ ਆਪਣੇ ਕਿਸਾਨ ਭਰਾ ਨੇ ਜਦੋਂ ਸਪਰੇਆਂ ਕਰਦੇ ਨਾ, ਉਸ ਟਾਈਮ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ।
ਓਹੋ, ਹਾਂ,
ਤਕਰੀਬਨ ਕਈਆਂ ਭਰਾਵਾਂ ਦੇ ਨਾਲ ਫਾਰਮ ਖਤਮ ਹੋ ਜਾਂਦੇ, ਐਟ ਏ ਟਾਈਮ ਮੱਖੀ ਚੱਕਣੀ ਪੈਂਦੀ ਆ।
ਸਾਨੂੰ ਚੱਕਣੀਆਂ ਵੀ ਪੈਂਦੀਆਂ ਕਈ ਟਾਈਮ।
ਬਾਈ ਗੋਡ, ਹਾਂ ਇਹ ਤਾਂ ਧਿਆਨ ਦੇਣ ਵਾਲੀ
ਹਾਂਜੀ,
ਹਾਂਜੀ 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 ਹੂੰ
ਗੱਲ ਆ ਬਾਈ, ਮੱਖੀ ਮਰਦੀ ਵੀ ਬਹੁਤ ਆ। ਠੀਕ ਹੈ ਜੀ।
ਬਹੁਤ ਮਰਦੀ ਆ ਜੀ।
ਤੇ ਹੋਰ ਕੋਈ ਸਮੱਸਿਆ ਜਿਵੇਂ?
ਹੋਰ ਸਮੱਸਿਆ ਜੀ, ਪਹਿਲਾਂ ਨਾ ਫੁੱਲ ਫਲਾਕਾ ਬਹੁਤ ਹੁੰਦਾ ਸੀ, ਜੰਗਲ ਬਹੁਤ ਹੁੰਦੇ ਸੀ ਪੰਜਾਬ ਦੇ ਵਿੱਚ, ਉਹ ਦਰਖਤ ਕੱਟੇ ਗਏ ਨੇ।
ਉਹ ਵੀ ਘਟ ਗਿਆ।
ਖੇਤੀ ਜਿਹੜਾ ਸੀ ਘਣਤਾ ਜਿਹੜੀ ਸੀਗੀ ਉਹ ਉਹਦੀ ਵੰਨ ਸੁਵੰਨਤਾ ਜਿਹੜੀ ਸੀਗੀ ਉਹ ਖਤਮ ਹੋ ਗਈ ਆ।
ਓਕੇ,
ਹੁਣ ਇਕੱਲਾ ਕਣਕ ਝੋਨਾ ਜੀ, ਕਣਕ ਨਾ ਕਣਕ ਤੋਂ ਸ਼ਹਿਦ ਆਵੇ ਤੇ ਨਾ ਝੋਨੇ ਤੋਂ ਆਵੇ ਜੀ।
ਉਹੀ ਮੈਂ ਇਸੇ ਕਰਕੇ ਆਪਾਂ ਇਹ ਇੰਟਰਵਿਊ ਕਰ ਰਹੇ ਹਾਂ,
ਹਾਂਜੀ,
ਹੂੰ
ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਵੇਅਰ ਕਰਦੇ ਹਾਂ ਵੀ ਯਾਰ ਹੋਰ ਕੰਮਾਂ ਨਹੀਂ ਆਓ,
ਤੇ ਇਸੇ ਕਰਕੇ ਨਹੀਂ ਤਾਂ ਇੱਥੇ ਜਿਹੜਾ ਪੁਰਾਣੇ ਬੀ ਕੇ ਪਰ ਪਹਿਲਾਂ ਪੰਜਾਬ 'ਚ ਰਹਿੰਦੇ ਹੁੰਦੇ, ਕਿਸੇ ਜਾਣ ਦੀ ਲੋੜ ਨਹੀਂ ਸੀਗੀ ਹੁੰਦੀ।
ਇੱਥੇ ਸਾਰਾ ਸਾਲ ਲੰਘਦਾ ਸੀ।
ਇੱਥੇ ਸਾਰਾ ਸਾਲ ਇੱਥੇ ਬਹੁਤ ਵਧੀਆ ਸੀਗਾ, ਮਤਲਬ ਖਰਚੇ ਘੱਟ ਸੀਗੇ, ਆਮਦਨ ਜ਼ਿਆਦਾ ਸੀਗੀ।
ਤੁਹਾਡੀ ਗੱਲ ਚੋਂ ਬਾਈ ਜੀ ਦੋ ਤਿੰਨ ਗੱਲਾਂ ਤਾਂ ਇੱਥੇ ਇੱਥੇ ਸਾਡੇ ਹੋ ਗਈਆਂ।
ਰੇ
ਸਾਡੇ ਅੱਗੇ ਕਮਾਦ 'ਚ ਸ਼ਹਿਦ ਲੱਗ ਜਾਂਦੇ ਸੀਗੇ ਇੱਧਰੋਂ ਉੱਧਰੋਂ, ਉਹ ਵੈਸੇ ਦੇਸੀ ਸ਼ਹਿਦ ਆ ਨਾ, ਸੂਰਜਮੁਖੀ ਆਪਣਾ ਗਿਆ, ਨਰਮਾ ਆਪਣਾ ਗਿਆ ਜੀ, ਸਰ੍ਹੋਂ ਆਪਣੀ
ਹੂੰ
ਬਰਸੀਮ ਹੁੰਦਾ ਸੀਗੀ,
ਗਈ, ਬਰਸੀਮ ਆਪਣੀ ਗਈ, ਤੇ ਸਾਰਾ
ਬਰਸੀਨ ਆਪਣਾ
ਸੱਠੀ ਬਰਸੀ ਸੱਠੀ ਬਰਸੀਮ ਹੁੰਦੀ ਸੀਗੀ।
ਕੁਛ ਤਾਂ ਆਪਾਂ ਗਵਾ ਲਿਆ ਜੀ। ਹਾਂਜੀ,
ਇੱਕ ਤੋਰੀਆ ਹੁੰਦਾ ਸੀਗਾ ਪਹਿਲਾਂ,
ਤੋਰੀਆ ਤੋਰੀਆ ਵਿੱਚ ਬੀਜ ਦਿੰਦੇ ਸੀ।
ਹਾਂ,
ਤੇ ਵੈਸੇ ਵੀ ਲੋਕ ਸਰ੍ਹੋਂ ਵੀ ਬੀਜਦੇ ਸੀਗੇ, ਬੇ ਬਾਗ ਵੀ ਸੀਗੇ ਉਹਦੇ ਵਿੱਚ, ਅਤੇ ਬਾਕੀ ਸਫੈਦਾ ਬਹੁਤ ਸੀਗਾ।
ਬਾਗ,
ਜਿਹੜਾ ਮੁਸ ਮੁਕਤਸਰ ਡਿਸਟ੍ਰਿਕਟ ਹੈ ਜੀ, ਇਹ ਸਫੈਦੇ ਦਾ ਘਰ ਮੰਨਿਆ ਜਾਂਦਾ ਸੀਗਾ।
ਹਾਂ ਠੀਕ ਹੈ ਜੀ, ਹਾਂਜੀ, ਉਹਦੇ ਨਾਲ ਹੀ ਇੱਕ ਇੱਕ ਸੀਜ਼ਨ ਉਹਦੇ ਨਾਲ ਵੀ ਲੰਘਦਾ ਸੀ।
ਇੱਥੋਂ ਇੱਥੋਂ ਮੱਖੀ ਨਹੀਂ ਚੱਕੀ ਸੀ ਮੈਂ,
ਹਾਂਜੀ
ਹਾਂ,
ਯਾਨੀ ਕਿ ਇੱਥੇ ਨਾ ਛੇ ਸੱਤ ਮਹੀਨੇ ਮੱਖੀ ਪਈ ਰਹਿੰਦੀ ਸੀਗੀ।
ਹਾਂਜੀ,
ਤੇ ਹੁਣ ਤਾਂ ਬਾਈ ਤੁਸੀਂ ਦੱਸਦੇ ਆ ਹਿਮਾਚਲ 'ਚ, ਬਿਹਾਰ 'ਚ, ਰਾਜਸਥਾਨ, ਤੁਸੀਂ ਕਿੱਥੇ ਕਿੱਥੇ ਜਾਂਦੇ ਆ ਤੁਸੀਂ?
ਹੁਣ ਇੱਥੇ ਲੱਗਦੇ ਵੀਹ ਪੱਚੀ ਦਿਨ ਬਸ। ਹਾਂ, ਅਸੀਂ ਬਹੁਤ ਥਾਈਂ ਜਾਂਦੇ ਹਾਂ ਜੀ, ਜਿੱਥੇ ਸਾਨੂੰ ਫੁੱਲ ਮਿਲਦਾ ਅਸੀਂ ਜਾਂਦੇ ਹੀ ਹਾਂ ਜੀ।
ਓਹੋ, ਇਹਦਾ ਮਤਲਬ ਵੀ ਆਪਾਂ ਆਪਦਾ ਇਹ ਕਿੱਤਾ ਆਪਦੇ ਹੱਥੋਂ ਕੱਢ ਲਿਆ। ਇਹ ਜਿਹੜੇ ਬੰਦੇ ਹਿੰਮਤ ਨਾਲ ਤੁਸੀਂ ਕਰੀ ਜਾਂਦੇ ਆ ਕੋਈ ਉਹ,
ਹਾਂ ਜੀ,
ਬਹੁਤ ਮੁਸ਼ਕਲ ਦੇ ਵਿੱਚ ਹੈ ਜੀ।
ਬਹੁਤ ਧੱਕੇ ਨਾਲ ਕਰੀ ਜਾਂਦੇ ਹਾਂ ਜੀ ਇਹ।
ਹਾਂ ਹਾਂ ਹਾਂ, ਇਹ ਵੀ ਇਹ ਵੀ ਸੋਚਣ ਵਾਲੀ ਗੱਲ ਆ ਵੀ ਮੰਡੀਕਰਨ ਤੇ ਜਿਹੜਾ ਆਪਣੇ ਇੱਥੇ ਆਪਾਂ ਫੁੱਲ ਹੀ ਖਤਮ ਕਰ ਲਏ ਸਾਰੇ ਜੀ।
ਇੱਕ ਸਾਨੂੰ
ਫੁੱਲ ਹੀ ਖਤਮ ਕਰ।
ਮੇਨ ਸਮੱਸਿਆ ਜਿਹੜੀ ਇਸ ਟਾਈਮ ਇੱਕ ਹੈਗੀ ਜੀ, ਹਰੀ ਚਿੜੀ ਹੈ।
ਅੱਛਾ,
ਉਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਪੰਜਾਬ ਜਿਹੜਾ ਨਾ ਮੱਖੀ ਇਹਦੇ ਤੋਂ ਆਊਟ ਹੋ ਗਈ ਆ, ਮਤਲਬ ਜ਼ਹਿਰ ਹਰੀ ਚਿੜੀ ਕਰਕੇ।
ਹਰੀ ਚਿੜੀ ਕਰਕੇ ਜੀ।
ਹਾਂਜੀ, ਹਰੀ ਚਿੜੀ
ਇਹ ਕਿਹੜੀ ਹੈ ਬਾਈ ਜੀ ਜਿਹੜੀ ਆ ਪੁਲਾਂ ਥੱਲੇ ਉਹ ਇਹ ਇਹ ਬਣਾਉਂਦੇ, ਉਹ ਘਰ ਬਣਾਉਂਦੀ ਕਿ ਕਿਹੜੀ ਹੁੰਦੀ ਹੈ ਹਰੀ ਚਿੜੀ?
ਨਹੀਂ, ਇਹ ਰਹਿੰਦੀ ਆ ਜੀ ਮਤਲਬ ਟਿੱਬਿਆਂ ਦੇ ਵਿੱਚ ਨਾ, ਖੁੱਡਾਂ 'ਚ ਰਹਿੰਦੀ ਆ ਜੀ ਇਹ।
ਅੱਛਾ, ਤੇ ਉਹ ਕੀ ਕਰਦੀ ਹੈ ਜੀ, ਮੱਖੀਆਂ ਖਾਂਦੀ ਹੈ ਕਿ ਸ਼ਹਿਦ ਨੂੰ?
ਮੱਖੀ ਖਾਂਦੀ, ਜਦੋਂ ਮੱਖੀ ਫਲੈਟ ਲੈਂਦੀ ਆ ਨਾ ਵਰਕਰ,
ਮੱਖੀ ਖਾਂਦੀ ਆ, ਵਰਕਰ ਖਾਂਦੀ ਆ ਉਹ।
ਹਾਂਜੀ, ਉਹ ਖਾਈ ਜਾਂਦੀ ਹੈ।
ਉਹਨੂੰ ਖਾਂਦੀ ਆ। ਮੈਂ ਤੁਹਾਨੂੰ ਨਾ ਡੱਬਾ ਖੋਲ੍ਹ ਕੇ ਦਿਖਾਉਣਾ, ਇਹਨਾਂ ਦੇ ਵਿੱਚ ਨਾ ਨੌ ਨੌ ਘਰ ਹੁੰਦੇ ਨੇ, ਤੇ ਇਹ ਸਿਰਫ ਹਰੀ ਚਿੜੀ ਦੇ ਕਾਰਨ ਇਹ ਨਾ ਇੰਨੀ ਮੱਖੀ ਕਮਜ਼ੋਰ ਹੋ ਗਈ ਆ।
ਹਾਂਜੀ, ਹਾਂ, ਦਿਖਾਇਓ ਮਾੜਾ ਜਿਹਾ ਹੈ ਨਾ, ਆ ਜਾਓ।
ਇਹ ਤਾਂ ਜੇ ਬਕਸਾ ਕੁੱਲ ਮਿਲਾ ਕੇ ਠੀਕ ਹੈ ਜੀ।
ਹਾਂਜੀ, ਇਹ ਵੈਸੇ ਇਹਦਾ ਦੱਸਿਓ ਜਾਣਕਾਰੀ ਬਾਈ ਜੀ, ਇਹ ਵੀ ਜਿਵੇਂ ਇਹ ਘਰ ਕਿਵੇਂ ਦੱਸਦੇ ਆ ਤੁਸੀਂ?
ਹਾਂਜੀ, ਇਹ ਘਰ ਜਿਵੇਂ ਆ ਜੀ, ਇਹ ਦੋ ਚਾਰ ਛੇ, ਇਹ ਦਸ ਘਰ ਹੁੰਦੇ ਜੀ ਇੱਕ ਬਕਸੇ।
ਹਾਂਜੀ, ਪੂਰੇ ਦਸ ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ।
ਹਾਂਜੀ, ਇਹ ਬਕਸਾ ਤਾਂ ਜੇ ਫਿਰ ਵੀ ਕੁੱਲ ਮਿਲਾ ਕੇ ਨਾ ਇਹ ਠੀਕ ਹੈ ਜੀ।
ਹਾਂਜੀ,
ਮੈਂ ਤੁਹਾਨੂੰ ਇੱਥੇ ਕੁਛ ਹੋਰ ਬਕਸੇ ਦੇਖਦੇ ਹਾਂ। ਆਹ ਦੇਖੋ ਜੀ, ਇਹ ਹਰੀ ਚਿੜੀ ਮੇਰਾ ਇਹਦੋਂ ਵੀ ਬਕਸੇ ਦੋ ਦੋ ਤਿੰਨ ਤਿੰਨ ਫਰੇਮ ਇੱਦਾਂ ਹੀ ਆ ਜੀ,
ਬਸ ਇੰਨੇ ਹੀ ਰਹਿ ਗਏ।
ਇੱਕ ਆਹ ਚੀਜ਼ ਬਹੁਤ ਨੁਕਸਾਨ ਕਰਦੀ ਹੈ ਜੀ, ਆਹ ਬੈਠੀ
ਇੰਨੇ ਹੀ ਰਹਿ ਗਏ ਜੀ। ਇੱਕ ਆਹ ਚੀਜ਼ ਜਿਹੜੀ ਇਹ ਬਹੁਤ ਨੁਕਸਾਨ ਕਰਦੀ ਹੈ,
ਇਹ ਸੁੰਡ ਜਿਹਾ ਕੀ ਹੈ ਬਾਈ? ਇਹ
ਆਹ ਮੋਮੀ ਕੀੜਾ ਜੀ ਇਹ।
ਇਹ ਮੋਮੀ ਕੀੜਾ ਕਹਿੰਦੇ ਜੀ ਇਹਨੂੰ।
ਇਹ ਮੋਮੀ ਕੀੜਾ ਇਸ ਤਰ੍ਹਾਂ ਦਾ।
ਹਾਂ, ਬਹੁਤ ਨੁਕਸਾਨ ਕਰਦਾ ਜੀ ਇਹ।
ਇਹ ਕੀ ਕਰਦਾ ਬਾਈ ਇਹਨੂੰ? ਇਹਦੇ ਬੱਚੇ ਖਾਂਦਾ ਕਿ ਕੀ ਕਰਦਾ ਹੈ?
ਹਾਂ, ਸ਼ਾਇਦ ਨਹੀਂ, ਇਹ ਬਾ ਮੱਖੀ ਖਾਂਦਾ ਜੀ।
ਸ਼ਹਿਦ ਖਾਂਦਾ, ਬੱਚੇ ਖਾਂਦਾ, ਮੱਖੀ ਦੇ ਬੱਚੇ ਖਾ ਜਾਂਦਾ।
ਹਾਂ, ਬਸ ਘਰ ਖਰਾਬ ਕਰਦਾ ਜੀ ਇਹਦਾ।
ਓਹੋ,
ਹੂੰ
ਇਹਦੇ ਵਿੱਚ ਫੁੱਲ ਫਲਾਕੇ ਦੀ ਘਾਟ ਕਰਕੇ ਹੀ ਨਾ ਇਹ ਅਸੀਂ ਆਰਟੀਫਿਸ਼ੀਅਲ ਪੋਲਣ ਪਾਉਣੇ ਆ ਜੀ।
ਇਹ ਵੀ ਇੱਥੇ ਆ ਗਿਆ।
ਇਹਦੇ ਮਤਲਬ ਵੀ ਇਹ ਜਿਉਂਦੀਆਂ ਰਹਿ ਜਾਣ, ਇਹਨਾਂ ਦਾ ਵਾਧਾ ਚੱਲਦਾ ਰਹੇ।
ਹੂੰ, ਵੀ ਇਹ ਜਿਉਂਦੀਆਂ ਰਹਿ ਜਾਣ। ਓਹੋ, ਆ ਇਹ 'ਚ ਤਾਂ ਆ ਬੜੇ ਘੱਟ ਹੈ ਬਾਈ ਜੀ, ਇਹ ਤਾਂ ਦਸ ਹੋਣੇ ਚਾਹੀਦੇ ਆ, ਤਿੰਨ ਹੀ ਰਹਿ ਗਏ ਆ।
ਤੇ ਹਾਂਜੀ, ਬਹੁਤ ਘੱਟ ਹੈ ਜੀ, ਬਹੁਤ। ਬੀ ਕੀਪਰ ਪੰਜਾਬ ਦੇ ਵਿੱਚ ਬੀ ਕੀਪਿੰਗ ਖਤਮ ਹੈ ਜੀ।
ਓਕੇ, ਸੋ
ਇਹਨੂੰ ਤਾਂ ਮਤਲਬ ਇਹ ਤਾਂ ਜਿਵੇਂ ਕੁਛ ਅਸੀਂ ਸ਼ੌਂਕ ਦੇ ਤੌਰ ਤੇ ਕਰਦੇ ਪਏ।
ਇੱਕ ਆ ਸ਼ਹਿਦ ਬਾਈ ਜੀ ਮਾੜਾ ਜਿਹਾ ਦਿਖਾਇਓ ਤੁਸੀਂ, ਜਿਵੇਂ ਸ਼ਹਿਦ ਇਹ ਲੈ ਕੇ ਆਏ ਆ ਤੁਸੀਂ, ਇਹ ਸਾਰਾ ਇੱਕੋ ਹੀ ਕਿਸਮ ਦਾ ਕਿ ਅਲੱਗ-ਅਲੱਗ ਤਰ੍ਹਾਂ ਦਾ?
ਨਹੀਂ ਲੱਗ ਆ ਜੀ ਆਹ ਮਲਟੀ ਦਾ।
ਮਲਟੀ ਮਤਲਬ
ਮਲਟੀ ਉੱਥੇ ਜਿਹੜੀ ਆਪਾਂ ਲਾਉਣੇ ਆ ਇੱਧਰ ਅਨੰਦਪੁਰ ਸਾਹਿਬ ਨਹੀਂ।
ਇਹ ਹਿਮਾਚਲ ਜੀ, ਜੰਮੂ, ਅਨੰਦਪੁਰ
ਮਲਟੀ ਵੀ ਵੀ
ਹਾਂ ਇਹ
ਸਾਹਿਬ,
ਬਹੁਤ ਬੰਨੀ ਦਾ ਫੁੱਲ ਹੋਣਗੇ ਇਹਦੇ 'ਚ।
ਹਾਂ ਇਹਦੇ 'ਚ ਤਿੰਨ ਚਾਰ ਬੰਨੀ ਦਾ ਆ ਜਾਂਦਾ ਜੀ ਇਹ।
ਠੀਕ ਹੈ ਜੀ।
ਇਹਦੇ 'ਚ ਆ ਜਾਂਦੇ
ਇੱਕ ਕੜੀ ਪੱਤਾ ਆ ਜਾਂਦਾ ਤੇ
ਹਾਂਜੀ
ਕੜੀ ਪੱਤਾ ਆ ਜਾਂਦਾ, ਟਾਹਲੀ ਆ ਜਾਂਦੀ ਹੈ ਜੀ, ਸਫੈਦਾ ਵੀ ਆ ਜਾਂਦਾ
ਹਾਂਜੀ,
ਹਾਂ
ਉੱਥੇ, ਤੇ ਵਿੱਚ ਫਲਾਈ ਆਉਂਦੀ ਆ ਇੱਕ ਹੋਰ
ਹਾਂ,
ਇੱਕ ਆ ਸੂਰਜਮੁਖੀ ਜਿਹੀ ਹੁੰਦੀ ਜੰਗਲ।
ਜੰਗਲ ਦੇ ਬਹੁਤ ਰੁੱਖ ਹੁੰਦੇ ਆ।
ਆ ਜੰਗਲ ਦੇ ਜਾਂ ਸਾਨੂੰ ਨਾਂ ਦਾ ਨਹੀਂ ਪਤਾ ਜੀ,
ਹਾਂ ਹੂੰ
ਹਾਂ, ਤੇ ਇਹ ਇਹ ਸੰਧੂ ਸਾਹਿਬ
ਬਹੁਤ ਤਰ੍ਹਾਂ ਦਾ ਜੀ ਵਿੱਚ ਇਹਦੇ ਮਿਕਸ ਹੋ ਜਾਂਦਾ।
ਇਹ ਟਾਹਲੀ ਦਾ ਜੀ।
ਇਹ ਟਾਹਲੀ ਦਾ, ਕੱਲਾ ਟਾਹਲੀ ਦਾ ਜ਼ਿਆਦਾ।
ਹਾਂ ਆਹ ਕੱਲਾ ਟਾਹਲੀ ਦਾ ਇਹ ਜੀ।
ਅੱਛਾ,
ਤੇ ਆਹ ਸਫੈਦਾ ਵਿੱਚ ਮਿਕਸ ਮਾੜਾ ਮੋਟਾ ਹੋ ਵੀ ਸਕਦਾ ਜੀ।
ਹੋ ਜਾਂਦਾ ਉਹ ਤਾਂ ਫਿਰ ਮੱਖੀ ਨੇ ਜਾਣਾ ਹੀ ਹੈ।
ਹਾਂ ਚੱਲ ਹੀ ਜਾਂਦਾ ਮਾੜਾ ਮੋਟਾ।
ਮਤਲਬ ਤੁਸੀਂ ਐ ਮੰਨੋ ਵੀ ਸੱਤਰ ਪੈਸੇ ਇਹ ਜਿਵੇਂ ਟਾਹਲੀ ਆ, ਸੱਤਰ ਪੈਸੇ ਸਫੈਦਾ, ਇਸ ਤਰ੍ਹਾਂ ਦਾ।
ਹਾਂ ਹਾਂ ਬਸ ਇਹ ਚੀਜ਼ ਹੈ ਜੀ। ਹਾਂਜੀ ਹਾਂਜੀ।
ਤੇ ਵੇਖਣ 'ਚ ਸਾਨੂੰ ਤਾਂ ਇੱਕੋ ਜਿਹਾ ਹੀ ਲੱਗਦਾ ਜੀ, ਤੁਹਾਨੂੰ ਫਰਕ ਹੈ ਸ਼ਾਇਦ ਟੇਸਟ ਦਾ ਵੀ ਫਰਕ ਹੁੰਦਾ ਹੋਊ ਬਾਈ ਇਹ।
ਵੇਖਣ 'ਚ ਹਾਂ ਹਾਂ ਟੇਸਟ ਦਾ ਫਰਕ ਹੈ ਥੋੜ੍ਹਾ ਜਿਹਾ।
ਟੇਸਟ ਦਾ ਅਲੱਗ-ਅਲੱਗ ਏਰੀਏ ਦੇ ਅਲੱਗ-ਅਲੱਗ ਫੁੱਲਾਂ ਦੇ ਹਿਸਾਬ ਨਾਲ ਫਲਾਕੇ ਦਾ ਟੇਸਟ ਹੋਊਗਾ ਜੀ।
ਹਾਂ ਹਾਂ
ਜਿਵੇਂ ਆਪਾਂ ਜੰਮੂ ਕਸ਼ਮੀਰ 'ਚੋਂ ਬੜਾ ਮਹਿੰਗਾ ਦਿੰਦੇ ਆ ਕੇਸਰ ਦਾ ਜੀ, ਉਹ ਉਹ 'ਚੋਂ ਕੇਸਰ ਦੀ ਟੇਸਟ ਆਉਂਦਾ, ਮਤਲਬ ਕੇਸਰ ਦਾ ਮੈਂ ਕਈ ਵਾਰੀ ਮੰਗਾਇਆ, ਲੈ ਕੇ ਵੀ ਆਇਆ ਜੀ।
ਹਾਂਜੀ।
ਤਾਂ ਇਸ ਤਰ੍ਹਾਂ ਹੋ ਜਾਂਦਾ ਇਹ, ਜਿਵੇਂ ਜਿਹੜੀ ਚੀਜ਼ ਦਾ ਹੋਊਗਾ ਉਹਦਾ ਉਹਦਾ ਟੇਸਟ ਆਊਗਾ, ਸਮੈਲ ਆਊਗੀ,
ਉਹਦੀ ਸਮੈਲ ਆਊਗੀ। ਹਾਂ ਹੁਣ ਜ ਜਮੈਣ 'ਤੇ ਲਾਉਣਾ, ਜਮੈਣ ਦੀ ਸਮੈਲ ਆਉਂਦੀ ਹੈ ਜੀ।
ਜਮੈਨ ਦੀ ਵੀ ਆਉਂਦੀ ਹੈ।
ਹਾਂ
ਸੋ ਭਰਾਵੋ, ਇਹ ਇਹ ਸੀ ਗੱਲਾਂ ਜਿਹੜੀਆਂ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਸ਼ਹਿਦ ਦਾ ਜਿਹੜਾ ਕਿੱਤਾ ਕਰਨ ਵਾਲੇ ਬੰਦੇ ਆ, ਉਹਨਾਂ ਦੀ ਕਾਮਯਾਬੀ ਉਹ ਕਿਵੇਂ ਆਪਦੀ ਮਿਹਨਤ ਨਾਲ ਕਾਮਯਾਬ ਵਿਚਾਰੇ ਹੋਏ ਵੇ ਹੈ, ਧੱਕੇ ਨਾਲ ਹੀ ਕਾਮਯਾਬੀ ਹੈ ਸਮਝ ਲਓ, ਕੋਈ ਸਪੋਰਟ ਨਹੀਂ ਨਾ ਸਰਕਾਰ ਦੀ ਤੇ ਨਾ ਵਾਤਾਵਰਨ ਦੀ ਆਪਣੇ ਦੀ। ਦੂਜੀ ਗੱਲ ਇਹ ਹੈ ਵੀ ਇਹਦੇ 'ਚ ਮੁਸ਼ਕਲਾਂ ਤੁਹਾਨੂੰ ਦੱਸਤੀਆਂ, ਫਾਇਦਾ ਇਹਦੇ 'ਚ ਬਾਈ ਜੀ ਕਿੰਨਾ ਕੁ ਤੁਸੀਂ ਗਿਣ ਸਕਦੇ, ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਵੀ ਤਕਰੀਬਨ ਮੈਂ ਤਾਂ ਐਂ ਗਿਣਦਾ ਵੀ ਤੁਹਾਡੇ ਕੋਲੇ ਦੋ ਹਜ਼ਾਰ ਬਕਸਾ ਹੈ ਤੇ ਤੁਸੀਂ ਪੰਜਾਹ ਕਿੱਲਿਆਂ 'ਚ ਨਹੀਂ ਖੇਤੀ ਕਰੀ ਜਾਂਦੇ, ਜਿਹੜਾ ਮੇਰਾ ਅੰਦਾਜ਼ਾ ਹੈ। ਜਿੰਨੇ ਦੀ ਮੈਂ ਫਸਲ ਵੇਚਦਾ ਉਨੇ ਦਾ ਤੁਸੀਂ ਸ਼ਹਿਦ ਤਾਂ ਵੇਚਦੇ ਹੀ ਆ, ਬਚਦਾ ਪਤਾ ਨਹੀਂ ਕਿੰਨਾ, ਇਹ ਨਹੀਂ ਮੈਨੂੰ ਪਤਾ।
ਬਚਦਾ ਤਾਂ ਇਉਂ ਆ ਜੀ, ਬਚਣਾ ਤਾਂ ਕੀ ਆ, ਹੁਣ ਤੁਹਾਨੂੰ ਦੱਸ ਹੀ ਦਿੱਤੀ ਸਾਰੀ ਗੱਲ, ਸਾਰੀ ਗੱਲ ਤੁਹਾਨੂੰ ਦੱਸਤੀ ਆ ਵੀ ਸਾਡੇ ਫੁੱਲ ਚਲੇ ਗਏ ਆ ਹੈਂ, ਅਤੇ ਸਾਡੇ ਕੋਲ ਤਾਂ ਫਿਰ ਉਹੀ।
ਹਾਂਜੀ, ਸਹੀ ਹੈ। ਹਾਂ, ਪੰਜਾਬ ਗਵਾ ਲਿਆ ਆਪਾਂ, ਮੇਨ ਗੱਲ ਹੈ, ਕਿਉਂਕਿ ਮੇਰਾ ਵਾਹ ਹੀ ਇਹਨਾਂ ਚੀਜ਼ਾਂ ਨਾਲ ਬਾਈ, ਵਾਤਾਵਰਨ ਹੀ ਮੇਰਾ ਵਿਸ਼ਾ ਹੁੰਦਾ ਹਮੇਸ਼ਾ।
ਹਾਂ ਹਾਂ ਸਾਨੂੰ ਹੁਣ ਤੁਸੀਂ ਵੇਖੋ ਵੀ ਇੱਥੋਂ ਛੇ ਸੌ ਸੱਤ ਸੌ ਕਿਲੋਮੀਟਰ ਵਾਟ ਜਾਣਾ ਪੈਂਦਾ ਜਿਸ।
ਤੇ ਜੇ ਆਪਣੇ ਸਾਰਾ ਕੁਝ ਜਿਵੇਂ ਬਾਈ ਬਖਸ਼ੀਸ਼ ਨੇ ਦੱਸਿਆ ਇੱਥੇ ਹੁੰਦਾ ਤੇ ਆਪਾਂ ਨੂੰ ਤਾਂ ਸਾਰਾ ਸਾਲ ਹੀ ਨਹੀਂ ਜਾਣ ਦੀ ਲੋੜ ਸੀ।
ਹਾਂ ਸਾਨੂੰ ਆ ਜਾਣਾ ਹੀ ਨਹੀਂ ਪੈਂਦਾ ਸੀ। ਹਾਂ
ਸੋ ਭਰਾਵੋ, ਇਹ ਗੱਲਾਂ ਤਾਂ ਅਸੀਂ ਵਾਤਾਵਰਨ ਤੇ ਰੋਜ਼ ਮੱਥਾ ਮਾਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਬੰਨ੍ਹ ਕੇ ਵੀ ਆਪਦਾ ਵਾਤਾਵਰਨ ਬਚਾਈਏ। ਅੱਗ ਲਾ ਲਾ ਕੇ, ਅੱਗ ਨਾਲ ਵੀ ਬਾਈ ਇਹਨਾਂ ਦਾ ਨੁਕਸਾਨ ਹੁੰਦਾ ਹੋਣਾ, ਠੀਕ ਹੈ, ਉੱਡੀਆਂ ਫਿਰਦੀਆਂ ਵਿਚਾਰੀਆਂ ਧੂਏ 'ਚ ਆ ਕੇ ਮਰ ਜਾਂਦੀਆਂ ਹੋਣੀਆਂ, ਠੀਕ ਹੈ।
ਪੂਰਾ ਜੀ, ਬਹੁਤ ਜ਼ਿਆਦਾ ਨੁਕਸਾਨ। ਹੂੰ ਹਾਂ ਮਰ ਜਾਂਦੀਆਂ ਜੀ।
ਫਿਰ ਇਹ ਹੈ ਵੀ ਵੱਧ ਤੋਂ ਵੱਧ ਆਪਾਂ ਜੰਗਲਾਤ ਵਧਾਈਏ, ਫਸਲੀ ਵਿਭਿੰਨਤਾ ਲਿਆਈਏ, ਤਾਂ ਜੋ ਇਹ ਕਿੱਤਾ ਵੀ ਆਪਣਾ ਬਚ ਸਕੇ। ਤੁਹਾਡੀ ਵੀਡੀਓ ਵੇਖਣ ਵਾਸਤੇ, ਸਬਰ ਨਾਲ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।